ਏਕ ਬਾਰ ਜਿਨ ਤੁਮੈ ਸੰਭਾਰਾ,
ਕਾਲ ਫਾਸ ਤੇ ਤਾਹਿ ਉਬਾਰਾ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਬੱਚੇ ਨੇ ਕੇਸ ਰੱਖੇ ਆ ਜੀ, ਚੌਪਈ ਸਾਹਿਬ ਦਾ ਪਾਠ ਕਰ ਰਿਹਾ ਨਾਲੇ। ਇਹ ਆਪਣੀ ਮੰਮੀ ਨੂੰ ਪੁੱਛ ਕੇ ਆਇਆ, ਡੈਡੀ ਨੂੰ ਪੁੱਛ ਕੇ ਆਇਆ, ਡੈਡੀ ਇਹਦੇ ਨਾਲ ਆਇਆ। ਕਹਿੰਦਾ ਮੈਂ ਕੇਸ ਰੱਖਣੇ ਆ ਜੀ, ਕੇਸ ਇਹਦੇ ਅੱਜ ਨਵੇਂ ਆ, ਦਾੜ੍ਹਾ ਵੀ ਰੱਖ ਰਿਹਾ, ਕੇਸ ਕਹਿੰਦਾ ਮੁੜ ਕੇ ਨਹੀਂ ਕਟਾਉਂਦਾ। ਨਾਲ ਦੀ ਨਾਲ ਮਹਾਰਾਜ ਕਿਰਪਾ ਕਰ ਚੌਪਈ ਸਾਹਿਬ ਦਾ ਪਾਠ ਕਰ ਰਿਹਾ ਬੱਚਾ। ਨੇੜੇ ਕਰੋ।
ਦੀ ਵਡਿਆਈ ਨਾ ਲਿਖੀ ਜਾਵੇ ਨਾ ਗਾਈ, ਨਾ ਗਿਣ ਹੋਵੇ ਨਾ ਮਿਣ ਹੋਵੇ, ਜਿਹੜੀ ਕਰ ਗਏ ਆਪ ਕਮਾਈ। ਬੰਦ ਬੰਦ ਕਟਵਾ ਲਿਆ ਜਿਨ੍ਹਾਂ ਦੀਨ ਦੁਨੀ ਦੀ ਖਾਤਰ ਗੁਰੂ ਤੇਗ ਬਹਾਦਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਸ੍ਰੀ ਅਨੰਦਪੁਰ ਸਾਹਿਬ ਦੀ ਮਹਾਨ ਧਰਤੀ ਤੇ ਖੜ੍ਹੇ ਆ। ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਬਿਲਕੁਲ ਸਾਹਮਣੇ ਦਸਤਾਰ ਲੰਗਰ ਚੱਲ ਰਿਹਾ ਜੀ। ਸਾਡੇ ਕੋਲ ਇੱਕ ਵੀਰ ਆਇਆ, ਕੀ ਨਾਂ ਜੀ ਆਪਣਾ? ਸਤਨਾਮ ਸਿੰਘ। ਇਹ ਵੀਰ ਨੇ ਪ੍ਰਣ ਕੀਤਾ ਵੀ ਅੱਜ ਤੋਂ ਬਾਅਦ ਮੈਂ ਕੇਸ ਦਾੜ੍ਹਾ ਨਹੀਂ ਕਟਾਉਂਦਾ। ਮੈਂ ਇਹਨੂੰ ਬਿਠਾ ਕੇ ਰੱਖਿਆ ਜੀ, ਘੰਟਾ ਹੋ ਗਿਆ ਤੁਹਾਨੂੰ, 1 ਘੰਟਾ। ਪਹਿਲਾਂ ਕਹੀ ਗਿਆ ਜੀ ਮੈਂ ਦਾੜ੍ਹਾ ਆਹ ਵੀ ਕੇਸ ਰੱਖੇ ਆ, ਇਹ ਮੈਂ ਹੌਲੀ ਹੌਲੀ, ਮੈਂ ਕਿਹਾ ਨਹੀਂ, ਅਸੀਂ ਉਹਨੂੰ ਦਸਤਾਰ ਸਜਾਉਂਦੇ ਆ ਜਿਹੜਾ ਪੱਕੇ ਤੌਰ ਤੇ ਪ੍ਰਣ ਕਰਦਾ ਏ ਵੀ ਅੱਜ ਤੋਂ ਬਾਅਦ ਮੈਂ ਕੇਸ ਨਹੀਂ ਕਟਾਉਂਦਾ। ਇਹ ਵੀਰ ਨੂੰ ਮਹਾਰਾਜ ਦੀ ਕਿਰਪਾ ਨਾਲ ਦਸਤਾਰ ਨਾਲ ਸਨਮਾਨਿਤ ਕਰ ਰਹੇ ਆ ਤੇ ਨਾਲ ਸ਼ੀਲਡ ਇਨਾਮ ਇਹਨੂੰ ਮੈਨੂੰ ਦੇ ਰਹੇ ਆ। ਇਹ ਤੇ ਸ਼ਹੀਦਾਂ ਦਾ ਸਰਤਾਜ ਆ, ਸਾਰਾ ਇਤਿਹਾਸ ਲਿਖਿਆ। 350 ਸਾਲਾ ਸ਼ਤਾਬਦੀ ਹੈ ਜੀ, ਧੰਨ ਗੁਰੂ ਤੇਗ ਬਹਾਦਰ ਮਹਾਰਾਜ ਦੀ ਅਨੰਦਪੁਰ ਸਾਹਿਬ ਮਨਾਈ ਜਾ ਰਹੀ, ਗੁਰੂ ਸੀਸ ਮਹਿਲ ਗੁਰਦੁਆਰੇ ਸਾਹਿਬ ਥੱਲੇ ਸੀਸਗੰਜ ਸਾਹਿਬ। ਸੋ ਮਹਾਰਾਜ ਦੀ ਬੜੀ ਕਿਰਪਾ ਹੋਈ ਆ ਵੀ ਬਹੁਤ ਨੌਜਵਾਨ ਸਾਡੇ ਕੋਲ ਅੱਜ 23 ਨਵੰਬਰ 2025 ਆ, ਕਾਫੀ ਨੌਜਵਾਨ ਸਾਡੇ ਕੋਲ ਆ ਚੁੱਕੇ ਆ। ਇਹ ਵੀਰ ਫੇਰ ਆਇਆ ਸਾਡੇ ਕੋਲ, ਸ਼ਾਮ ਨੂੰ, ਰਾਤ ਹੋ ਚੁੱਕੀ ਆ ਹੁਣ, ਵੀ ਇਹਨੇ ਪ੍ਰਣ ਕੀਤਾ। ਤੇ ਕਮਾਲ ਦੀ ਗੱਲ, ਜਦੋਂ ਮੈਂ ਇਹਦੇ ਘਰ ਗੱਲ ਕੀਤੀ, ਇਹਦੀ ਘਰ ਵਾਲੀ, ਇਹਦੀ ਭੈਣ, ਉਹ ਘਰ ਵਾਲੀ, ਉਹ ਵਿਚਾਰੀ ਬੜੀ ਖੁਸ਼ ਹੋਈ ਭੈਣ। ਮੈਂ ਉਹਨੂੰ ਕਿਹਾ, ਮੈਂ ਕਿਹਾ ਜੀ ਇਹ ਤੁਸੀਂ ਵੀ ਅੱਜ ਇਹ ਕੇਸ ਰੱਖ ਕੇ ਆ ਰਿਹਾ, ਤੇ ਇਹ ਵੀਰ ਨੂੰ ਫੋਨ ਕੀਤਾ ਉਹਨਾਂ ਨੇ ਫੇਰ ਦੁਬਾਰਾ, ਕਹਿੰਦੇ ਜੇ ਘਰ ਨੂੰ ਆ ਰਿਹਾ ਤਾਂ ਮਠਿਆਈ ਦਾ ਡੱਬਾ ਲੈ ਕੇ ਆਈਂ। ਕਿਉਂ? ਵੀ ਤੂੰ ਅੱਜ ਕੇਸਗੜ੍ਹ ਸਾਹਿਬ ਤੋਂ ਆਹ ਸਾਬਤ ਸੂਰਤ ਹੋ ਕੇ ਕੇਸ ਲੈ ਕੇ ਚੱਲਿਆ। ਤੇ ਵੀਰ ਦੀ ਸਿੱਖੀ ਕੇਸਾਂ ਸਵਾਸਾਂ ਨਾਲ ਨਿਭੇ ਜੀ, ਮਹਾਰਾਜ ਦਇਆ ਕਰਨ। ਆਓ ਵੀਰੋ, 350 ਸਾਲਾ ਸ਼ਹੀਦੀ ਸ਼ਤਾਬਦੀ ਮਨਾ ਰਹੇ ਹਾਂ, ਗੁਰੂ ਵਾਲੇ ਬਣੀਏ, ਅੰਮ੍ਰਿਤ ਛਕੀਏ, ਸਾਬਤ ਸੂਰਤ ਹੋ ਕੇ ਨਸ਼ੇ ਛੱਡ ਕੇ ਗੁਰੂ ਵਾਲੇ ਬਣ ਕੇ ਆਪਣਾ ਜੀਵਨ ਬਤੀਤ ਕਰੀਏ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਧੰਨ ਗੁਰੂ ਤੇਗ ਬਹਾਦਰ ਮਹਾਰਾਜ ਦੇ ਘਰ ਸ੍ਰੀ ਅਨੰਦਪੁਰ ਸਾਹਿਬ ਵਿਖੇ ਦਸਤਾਰ ਲੰਗਰ ਚੱਲ ਰਿਹਾ। ਸੋ ਜਿੱਥੇ ਬੱਚਿਆਂ ਨੂੰ ਸਾਈਕਲ ਇਨਾਮ ਦਿੱਤਾ ਗਿਆ ਏ, ਉੱਥੇ ਨਾਲ ਦੀ ਨਾਲ ਅੱਜ ਮਹਾਨ ਅੰਮ੍ਰਿਤ ਸੰਚਾਰ ਸੀ, ਅੱਜ ਹੀ ਅੰਮ੍ਰਿਤ ਛਕਿਆ ਜੀ। ਅੱਜ ਮਹਾਨ ਅੰਮ੍ਰਿਤ ਸੰਚਾਰ ਸੀ ਕੇਸਗੜ੍ਹ ਸਾਹਿਬ। ਸਾਡੇ ਕੋਲ ਬਾਬਾ ਜੀ ਆਏ ਆ, ਕੱਲ੍ਹ ਵੀ ਮੇਰੇ ਕੋਲ ਆਏ ਇਹ, ਤੇ ਮੈਨੂੰ ਕਹਿੰਦੇ ਦਸਤਾਰ ਸਜਾਉਣੀ ਆ, ਵੀ ਇਹਨਾਂ ਨੇ ਅੰਮ੍ਰਿਤ ਛਕਣਾ। ਇਹ ਬਾਬਾ ਜੀ ਨਾਲ ਲੈ ਕੇ ਆਏ ਨੇ। ਇਹ ਹਰਿਆਣੇ ਤੋਂ ਨੇ, ਮਹਿੰਦਰਗੜ੍ਹ ਤੋਂ। ਸੋ ਫੈਜ਼ਾਬਾਦ ਪਿੰਡ ਪੈਂਦਾ ਇਹਨਾਂ ਦਾ। ਸੋ ਇਹ ਜਿਹੜੇ ਬਾਬਾ ਜੀ ਨੇ, ਇਹ ਹਿੰਦੀ ਬੋਲਦੇ ਆ, ਪੰਜਾਬੀ ਘੱਟ ਆਉਂਦੀ ਇਹਨਾਂ ਨੂੰ, ਕਿਉਂਕਿ ਹਿੰਦੂ ਪਰਿਵਾਰ ਹੈ, ਹਿੰਦੂ ਪਰਿਵਾਰ ਜੀ, ਹਿੰਦੂ ਪਰਿਵਾਰ ਵਿੱਚੋਂ ਨੇ ਸਾਧ ਸੰਗਤ ਜੀ। ਤੇ ਅੱਜ ਇਹਨਾਂ ਨੇ ਖੰਡੇ ਬਾਟੇ ਦਾ ਅੰਮ੍ਰਿਤ ਛਕਿਆ। ਕਿਹੜੇ ਟਾਈਮ? 350 ਸਾਲਾ ਸ਼ਹੀਦੀ ਸ਼ਤਾਬਦੀ ਸ੍ਰੀ ਅਨੰਦਪੁਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਮਹਾਰਾਜ ਦਾ ਘਰ, ਗੁਰਦੁਆਰਾ ਸੀਸਗੰਜ ਸਾਹਿਬ ਮਨਾਈ ਜਾ ਰਹੀ ਆ। ਸੋ ਮਹਾਰਾਜ ਦੀ ਬੜੀ ਕਿਰਪਾ ਹੋਈ। ਕੀ ਨਾਮ ਬਾਪੂ ਜੀ ਆਪਣਾ? ਜਤਿੰਦਰ।
जितेंद्र सिंह।
ਪਿੰਡ ਕਿਹੜਾ ਆਪਣਾ?
फैजाबाद नारनौल ਕੋਲ ਜੀ।
ਅੱਛਾ ਜੀ। ਤੇ ਤੁਸੀਂ ਇੱਥੇ, ਤੁਹਾਡਾ ਮਨ ਕਿਵੇਂ ਬਣਿਆ ਅੰਮ੍ਰਿਤ ਛਕਣ ਨੂੰ?
काफी दिन से चल रहा था, 25 साल से जगह जगह गुरुओं के पास जा करके, आखिर में जब गुरबाणी मालिक की मेहर हुई, सच्चे बादशाह जी की गुरबाणी के पाठ हुए लगातार, तो उसके अंदर ताकतें मिलती रही। सच्चे बादशाह गुरु गोबिंद सिंह जी महाराज जी ने, गुरु नानक देव जी महाराज जी ने दर्शन किए, पीछे अटैक आया था 1 घंटे के लिए, तो गुरु गोबिंद सिंह जी महाराज जी के दर्शन हुए। उनकी मेहर है जी, उनकी मेहर के बगैर तो हवा भी नहीं चलती और कोई तिनक भी इधर उधर नहीं होता जी।
ਕਿਆ ਬਾਤ ਹੈ ਜੀ। ਸੋ ਜਿੰਨਾ ਤੁਸੀਂ ਕਿਹਾ ਬਾਬਾ ਜੀ, ਦਿਲ ਮੋਹ ਲਿਆ ਮਹਾਂਪੁਰਸ਼ੋ ਤੁਸੀਂ, ਧੰਨਵਾਦ ਤੁਹਾਡਾ। ਇਹ ਹਿੰਦੂ ਪਰਿਵਾਰ ਚੋਂ ਨਹੀਂ, ਯਾਦਵ ਨੇ, ਯਾਦਵ ਜੀ? ਹਾਂ, ਯਾਦਵ। ਤੇ ਮੈਂ ਹੈਰਾਨ ਆ, ਇਹ ਬਾਬਾ ਜੀ ਮਹਾਂਪੁਰਸ਼ ਆਏ ਆ, ਇਹਨਾਂ ਨੂੰ ਲੈ ਕੇ ਪਰਉਪਕਾਰ ਦੇ ਸਿੰਘਾਂ ਦੇ ਮਗਰ ਖੜੇ ਆ ਇੱਧਰ ਸਾਰੇ। ਸੋ ਪ੍ਰੇਰ ਕੇ ਤੇ ਇਹ ਬਾਬਾ ਜੀ ਦਾ ਆਪਣਾ ਮਨ ਕਰਿਆ ਵੀ ਕਹਿੰਦੇ ਮੈਂ ਗੁਰਦੁਆਰੇ ਜਾਂਦਾ, ਬਾਣੀ ਸੁਣਦਾ, ਜਿੱਦਾਂ ਦੱਸਿਆ ਇਹਨਾਂ ਨੇ ਸਾਰਾ ਵੀ ਮੇਰਾ ਮਨ ਕਰਿਆ। ਸੋ ਵਧਾਈ ਦੇ ਪਾਤਰ ਨੇ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਹਿੰਦੂਆਂ ਨੂੰ ਗਲ ਨਾਲ ਲਾਇਆ। ਅੱਜ ਇਹ ਵੀ ਵੀਰ ਕਿਉਂਕਿ ਸਾਤੋਂ ਵੱਡੇ ਨੇ, ਬਜ਼ੁਰਗ ਨੇ, ਤੇ ਨਾਲ ਦੇਖੋ, ਸੁਣੋ ਸੰਗਤ ਜੀ, ਇਸ ਧਰਤੀ ਤੇ ਜਿੱਥੇ ਕਿਰਪਾ ਰਾਮ ਆਇਆ ਸੀ, ਕਿਰਪਾ ਰਾਮ ਆਇਆ ਸੀ, ਕਿਰਪਾ ਸਿੰਘ ਬਣ ਕੇ ਗਿਆ ਸੀ। ਅੱਜ ਕੀ ਨਾਂ ਤੁਹਾਡਾ?
जितेंद्र कुमार से, जितेंद्र सिंह सर।
ਅੱਜ ਜਤਿੰਦਰ ਕੁਮਾਰ ਤੋਂ ਜਤਿੰਦਰ ਸਿੰਘ ਬਣ ਗਏ। ਕਿਰਪਾ ਰਾਮ ਨੂੰ ਮਹਾਰਾਜ ਨੇ ਚਰਨੀਂ ਲਾ ਕੇ ਸਿੰਘ ਬਣਾਇਆ। ਅੱਜ ਜਤਿੰਦਰ ਕੁਮਾਰ ਤੋਂ ਜਤਿੰਦਰ ਸਿੰਘ ਬਣ ਕੇ ਗੁਰੂ ਕਲਗੀਧਰ ਦੇ ਘਰ ਤੋਂ ਜਾ ਰਹੇ ਆ। 350 ਸਾਲਾ ਸ਼ਹੀਦੀ ਸ਼ਤਾਬਦੀ ਦੀਆਂ ਪੂਰੀਆਂ ਖੁਸ਼ੀਆਂ, ਪੂਰਾ ਆਨੰਦ, ਪੂਰੀ ਕਿਰਪਾ, ਪੂਰੀ ਰਹਿਮਤ ਬਾਬਾ ਜੀ ਨੇ ਝੋਲੀ 'ਚ ਪਵਾ ਲਈ ਆ। ਉਹ ਗੁਰੂ ਕਲਗੀ ਵਾਲਿਆ, ਤੂੰ ਸਭ ਨੂੰ ਗਲ ਲਾਉਣਾ, ਸਾਨੂੰ ਨਹੀਂ ਸਮਝ ਆਉਂਦੀ।
ਤਾਂ ਕਿੱਡੀ ਕਿਰਪਾ ਵਰਤਾਈ। ਮੈਂ ਸਿੱਖਾਂ ਦੇ ਧੀਆਂ ਪੁੱਤਰਾਂ ਨੂੰ, ਸਿੱਖਾਂ ਨੂੰ ਬੇਨਤੀ ਕਰਦਾ, ਜਿਹੜੇ ਵੀਡੀਓ ਦੇਖਣਗੇ, ਉਹ ਸਿੱਖੋ, ਇਹ ਹਿੰਦੂ ਵੀਰ ਆ ਯਾਦਵ, ਜਤਿੰਦਰ ਕੁਮਾਰ ਯਾਦਵ, ਜਤਿੰਦਰ ਸਿੰਘ ਬਣ ਕੇ ਚੱਲਿਆ ਅੱਜ। ਜੇ ਅਸੀਂ ਸਿੱਖ ਆਂ ਜੀ, ਬਹਾਨੇ ਲਾਉਂਦੇ ਆ, ਫੇਰ ਛਕ ਲਾਂਗੇ ਜੀ, ਫਲਾਣਾ ਜੀ, ਢਿਮਕੜਾ ਜੀ, ਉਹ ਨਾ ਗੁਰੂ ਕੇ ਸਿੱਖੋ, ਆਓ ਆਨੰਦਪੁਰ ਸਾਹਿਬ ਆਪਣੇ ਵਾਪਸ ਘਰ, ਗੁਰੂ ਦੇ ਸਿੱਖ ਬਣੋ। ਬਹੁਤ ਬਹੁਤ ਵਧਾਈਆਂ ਇਹਨਾਂ ਬਾਬਾ ਜੀ ਨੂੰ। ਗੁਰੂ ਤੇਗ ਬਹਾਦਰ ਮਹਾਰਾਜ ਔਰ ਸ਼ਹੀਦਾਂ ਦੀ ਕਿਰਪਾ ਇਹਨਾਂ ਤੇ ਵਰਤੀ ਆ। ਤੇ ਸਾਡੇ ਚੰਗੇ ਭਾਗ ਵੀ ਇਹ ਬਾਬਾ ਜੀ ਸਾਡੇ ਕੋਲ ਆਏ ਦਸਤਾਰ ਲੰਗਰ ਤੇ। ਇਹਨਾਂ ਨੂੰ ਦਸਤਾਰਾ ਜਿਹੜਾ ਵੱਡਾ ਸਜਾਇਆ ਗਿਆ ਗੁਰੂ ਮਹਾਰਾਜ ਦੀ ਕਿਰਪਾ ਨਾਲ। ਆਓ ਜੀ, ਜੈਕਾਰਾ ਲਾਉਣਗੇ
फिर हर मजहब के लोग ही मुरीद हो गए।
ਸਤਿ ਸ੍ਰੀ ਅਕਾਲ।
की हिफाजतों में शीश दे गए, वो नफरतों को अमन की आसीस दे गए। नौवां महला पढ़ के अपने गुर को सिमरिए। नौवां महला पढ़ के अपने गुर को सिमरिए। नौ निध के लिए तेग बहादुर को सिमरिए। उस तेग ने ही कलम की ये लौ जलाई है। सतगुर ने ही सरताज से गाथा लिखाई है। सब मिलके दे रहे हैं जो आदर
ਇੱਥੇ ਦਸਤਾਰ ਲੰਗਰ ਚੱਲ ਰਿਹਾ।
मिसाल
ਸੋ ਸਾਡੇ ਕੋਲ ਵੀਰ ਆਇਆ, ਕੀ ਨਾਂ ਜੀ ਆਪਣਾ?
चादर तो
ਸਤਵੰਤ ਸਿੰਘ ਜੀ, ਬਾਬਾ ਕਸ਼ਮੀਰਾ ਸਿੰਘ ਜੀ, ਬਾਬਾ ਸੁਖਵਿੰਦਰ ਸਿੰਘ ਜੀ, ਕਾਰ ਸੇਵਾ ਵਾਲੇ, ਭੂਰੀ ਵਾਲੇ ਮਹਾਂਪੁਰਖ, ਉਹਨਾਂ ਦੇ ਸੇਵਾਦਾਰ ਨੇ, ਉਹਨਾਂ ਕੋਲ ਸੇਵਾ ਕਰਦੇ ਆ। ਇਹ ਵੀਰ ਮਨ ਬਣਾ ਕੇ ਆਇਆ ਵੀ ਅੱਜ ਤੋਂ ਬਾਅਦ ਮੈਂ ਕੇਸ ਦਾੜ੍ਹਾ ਨਹੀਂ ਕਟਾਉਂਦਾ। ਏਦਾਂ ਹੀ ਹੈ ਜੀ, ਵੀ ਕੇਸ ਦਾੜ੍ਹਾ ਕਤਲ ਨਹੀਂ ਕਰਾਉਂਦਾ, ਸਾਬਤ ਸੂਰਤ ਹੋਵਾਂਗਾ। ਸੋ ਅਸੀਂ ਬੇਨਤੀ ਇਹਨੂੰ ਕੀਤੀ ਆ ਕਿ ਖੰਡੇ ਬਾਟੇ ਦਾ ਅੰਮ੍ਰਿਤ ਵੀ ਛਕਣਾ। ਇਸ ਵੀਰ ਨੂੰ ਸ਼ੀਲਡ ਦੇ ਨਾਲ ਤੇ ਦਸਤਾਰ ਦੇ ਨਾਲ ਸਨਮਾਨਿਤ ਕੀਤਾ ਜਾਂਦਾ ਜੀ। ਗੁਰੂ ਤੇਗ ਬਹਾਦਰ ਮਹਾਰਾਜ ਕਿਰਪਾ ਕਰਨ, ਇਹ ਵੀਰ ਦੀ ਸਿੱਖੀ ਕੇਸਾਂ ਸਵਾਸਾਂ ਨਾਲ ਨਿਭੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸ੍ਰੀ ਅਨੰਦਪੁਰ ਸਾਹਿਬ ਦੀ ਮਹਾਨ ਧਰਤੀ ਤੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਦਾ 350 ਸਾਲਾ ਸ਼ਹੀਦੀ ਪੁਰਬ ਮਨਾਇਆ ਜਾ ਰਿਹਾ ਹੈ। ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਮਹਾਨ ਸ਼ਹੀਦ, ਉਹਨਾਂ ਸ਼ਹੀਦਾਂ ਦੀ ਯਾਦ ਅੰਦਰ ਜੋ ਇੱਥੇ 350 ਸਾਲਾ ਸ਼ਤਾਬਦੀ ਮਨਾਈ ਜਾ ਰਹੀ ਹੈ, ਉਸ ਦੇ ਸੰਬੰਧ ਵਿੱਚ ਸਤਿਗੁਰੂ ਦੀ ਕਿਰਪਾ ਨਾਲ ਤਖਤ ਸ੍ਰੀ ਕੇਸਗੜ੍ਹ ਦੇ ਸਾਹਮਣੇ ਦਸਤਾਰ ਲੰਗਰ ਚੱਲ ਰਿਹਾ ਜੀ। ਸਾਡੇ ਕੋਲ ਇੱਕ ਹੋਰ ਵੀਰ ਆਇਆ, ਕੀ ਨਾਮ ਜੀ ਆਪਣਾ? ਹਰਮਨ ਸਿੰਘ, ਅਬੋਹਰ ਤੋਂ। ਇਹ ਵੀਰ ਅਬੋਹਰ ਦੇ ਰਹਿਣ ਵਾਲੇ ਆ। ਇਹਨਾਂ ਨੂੰ ਦਸਤਾਰ ਸਜਾਈ ਗਈ ਆ ਤੇ ਨਾਲ ਵੀਰ ਨੇ ਕੇਸ ਦਾੜ੍ਹਾ ਰੱਖਿਆ ਹੈ ਜੀ। ਹਾਂਜੀ, ਪੱਕਾ ਪ੍ਰਣ ਕੀਤਾ ਵੀਰ ਨੇ ਵੀ ਮੈਂ ਕਦੇ ਵੀ ਕੇਸਾਂ ਦੀ ਬੇਅਦਬੀ ਨਹੀਂ ਕਰਾਂਗਾ। ਦਾਸ ਨੇ ਵੀ ਇਤਿਹਾਸ ਮੁਤਾਬਕ ਬੇਨਤੀ ਕੀਤੀ ਹੈ। ਸੋ ਗੁਰੂ ਸਾਹਿਬ ਦੀ ਕਿਰਪਾ ਵਰਤੀ। ਇਹ ਵੀਰ ਜਿਹੜੇ ਨੇ, ਇਹ ਪ੍ਰੇਰ ਕੇ ਨਾਲ ਲੈ ਕੇ ਆਏ, ਧੰਨਵਾਦ ਇਹਨਾਂ ਦਾ। ਤੇ ਪੱਕਾ ਵੀਰ ਮਨ ਬਣਾ ਕੇ ਵੀ ਮੈਂ ਏਦਾਂ ਜਾਣਾ ਨਹੀਂ ਅੱਜ ਇੱਥੋਂ, ਮੈਂ ਕੇਸ ਲੈ ਕੇ ਜਾਣਾ ਕੇਸਗੜ੍ਹ ਸਾਹਿਬ ਤੋਂ। ਮਹਾਰਾਜ ਦਇਆ ਕਰਨ ਜੀ, ਦਾਸ ਨੇ ਬੋਲਣਾ ਸਨਮਾਨਿਤ ਕਰੀਏ। ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਮਹਾਰਾਜ ਦੀ ਕਿਰਪਾ ਨਾਲ 350 ਸਾਲਾ ਸ਼ਹੀਦੀ ਪੁਰਬ ਨੂੰ ਮੁੱਖ ਰੱਖਦੇ ਆ ਦਸਤਾਰ ਕੈਂਪ ਦੇ ਨਾਲ ਬੱਚਿਆਂ ਨੂੰ ਗੁਰਬਾਣੀ ਕੰਠ ਦੇ ਮੁਕਾਬਲੇ ਚੱਲ ਰਹੇ ਆ। ਤੇ ਸਾਡੇ ਕੋਲ ਇੱਕ ਬੀਬੀ ਭੈਣ ਆਈ ਆ, ਉਹਦਾ ਬੇਟਾ ਨਾਲ। ਕਿੱਥੋਂ ਭੈਣ? ਹਾਂ, ਆਨੰਦਪੁਰ ਸਾਹਿਬ ਦੇ ਕੋਲ ਪੈਂਦਾ ਨਾ ਭੈਣ? ਹਾਂ। ਸੋ ਇਹ ਬੱਚੇ ਦੇ ਕੇਸ ਕੱਟੇ ਹੋਏ ਆ, ਰੱਖ ਰਹੇ ਆ। ਸੋ ਅਸੀਂ ਇਹਨੂੰ ਦਸਤਾਰ ਵੀ ਸਜਾਈ ਆ, ਨਾਲ ਸਨਮਾਨ ਕੀਤਾ ਗਿਆ ਬੱਚੇ ਨੂੰ ਸ਼ਹੀਦਾਂ ਦੀ ਸ਼ੀਲਡ ਦੇ ਨਾਲ। ਸੋ ਬੱਚੇ ਨੇ ਕੇਸ ਰੱਖੇ ਆ ਜੀ।
ਪੱਟ ਹੋਣੀ ਨਾ ਹਿੱਲਣੀ, ਐਸੀ ਜੜ ਲਾ ਗਏ ਜੀ।
ਸ੍ਰੀ ਅਕਾਲ। ਮਹਾਰਾਜ ਦਇਆ ਕਰਨ, ਇਹਦੀ ਸਿੱਖੀ ਕੇਸਾਂ ਸਵਾਸਾਂ ਨਾਲ ਨਿਭੇ। ਭੈਣ ਨੂੰ ਵੀ ਬੇਨਤੀ ਹੈ, ਮੁੜ ਕੇ ਕਦੇ ਤੁਸੀਂ ਆਪ ਸੰਭਾਲਣਾ ਇਹਦੇ ਕੇਸਾਂ ਨੂੰ ਵੀ ਤੇ ਬੱਚੇ ਨੂੰ ਵੀ। ਤੇ ਕਦੇ ਭੁੱਲ ਕੇ ਵੀ ਇਹ ਗਲਤੀ ਨਾ ਹੋਣ ਦੇਣੀ। ਹਾਂਜੀ, ਬਸ ਗੁਰੂ ਅੱਗੇ ਅਰਦਾਸ ਕਰੋ, ਸਤਿਗੁਰੂ ਦਇਆ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਕੋਲ ਬੱਚਾ ਜੀ ਆਇਆ ਲੁਧਿਆਣੇ ਤੋਂ, ਤੇ ਨਾਂ ਕੀ ਆ ਆਪਣਾ? ਬੋਲ ਉੱਚੀ ਬੋਲ। ਗੋਬਿੰਦ ਕੁਮਾਰ। ਗੋਬਿੰਦ ਕੁਮਾਰ। ਇਹ ਹੇਮਕੁੰਟ ਸਾਹਿਬ ਵੀ ਜਾ ਕੇ ਆਇਆ ਜੀ। ਇਹਦਾ ਡੈਡੀ, ਤੇ ਡੈਡੀ ਦਾ ਕੀ ਨਾਮ ਹੈ? ਅਮਿਤ ਕੁਮਾਰ। ਤੇ ਉਹ ਸਿਰ ਤੋਂ ਮੋਨਾ। ਉਹਨਾਂ ਨੇ ਕਿਹਾ, ਤੂੰ ਕੇਸ ਰੱਖਣਾ ਚਾਹੁੰਦਾ ਤਾਂ ਰੱਖ ਲੈ। ਹੇਮਕੁੰਟ ਸਾਹਿਬ ਜਾ ਕੇ ਕਿਰਪਾ ਹੋਈ। ਫਿਰ ਉਹ ਕਿਤੇ ਕੁਦਰਤੀ ਕਾਰ ਸੇਵਾ ਵਾਲੇ ਮਹਾਂਪੁਰਸ਼ ਮਿਲੇ ਇਹਨੂੰ, ਉਹਨਾਂ ਨੇ ਵੀ ਕਿਹਾ, ਉਹਨਾਂ ਨੇ ਬੜੀ ਕਮਾਲ ਦੀ ਗੱਲ ਕਹੀ। ਇਹ ਕਹਿੰਦਾ, ਮੈਂ ਕੇਸ ਰੱਖਣਾ ਚਾਹੁੰਦਾ ਵੀ ਮੇਰਾ ਨਾਮ ਅਮਿਤ ਕੁਮਾਰ ਆ। ਕਹਿੰਦੇ ਪਹਿਲਾਂ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਗੋਬਿੰਦ ਰਾਏ ਨਾਮ ਸੀ, ਕੋਈ ਗੱਲ ਨਹੀਂ, ਤਾਂ ਕੀ ਹੋਇਆ? ਫਿਰ ਉਹ ਸਿੰਘ ਸਜੇ, ਗੋਬਿੰਦ ਸਿੰਘ ਹੋਇਆ। ਬੜੀ ਕਮਾਲ ਦੀ ਗੱਲ ਕਾਰ ਸੇਵਾ ਵਾਲੇ ਮਹਾਂਪੁਰਸ਼ਾਂ ਨੇ ਦੱਸੀ ਇਹਨੂੰ। ਤੇ ਮਹਾਰਾਜ ਕਿਰਪਾ ਕਰਨ ਜੀ ਇਹ ਬੱਚੇ ਤੇ। ਤੇ ਇਹਨੇ ਕੇਸ ਰੱਖੇ ਹੋਏ, ਦੇਖੋ ਕਿੰਨਾ ਸੋਹਣਾ ਲੱਗ ਰਿਹਾ। ਲੱਗ ਰਿਹਾ ਵੀ ਹਿੰਦੂਆਂ ਦਾ ਮੁੰਡਾ? ਨਹੀਂ, ਸਿੱਖਾਂ ਦਾ ਲੱਗ ਰਿਹਾ। ਆਓ ਜੈਕਾਰਾ ਲਾ ਦੇ ਵੀਰੇ।
बहादुरी बालक की देख तेग दे दिए, त्यागमल को नाम तब से तेग दे दिए। बाबा बकाला कह दिया था आठवें गुरु, 22 मंजियों में फिर तलाश की शुरू। मक्खन शाह लुबाणे का बेड़ा पार लगाया। मक्खन
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸ੍ਰੀ ਅਨੰਦਪੁਰ ਸਾਹਿਬ ਦੀ ਮਹਾਨ ਧਰਤੀ ਤੇ ਖੜੇ ਆ। ਸੋ ਅਸੀਂ ਸਾਰੀ ਸਮਾਪਤੀ ਕਰ ਚੁੱਕੇ ਸੀ, ਹੁਣ ਬੱਚਿਆਂ ਨੂੰ ਸਾਈਕਲ ਇਨਾਮ ਦੇ ਚੁੱਕੇ ਸੀ। ਸੋ ਮਹਾਰਾਜ ਦੀ ਕਿਰਪਾ ਦੇ ਨਾਲ ਸਾਡੇ ਕੋਲ ਨੌਜਵਾਨ ਵੀਰ ਆਇਆ। ਕੀ ਨਾਮ ਹੈ? ਪ੍ਰਭਜੀਤ ਸਿੰਘ। ਪਿੰਡ ਕਿਹੜਾ ਪੈਂਦਾ? ਬਾਬਾ ਬਕਾਲਾ ਸਾਹਿਬ ਸ਼ਹਿਰ ਤੋਂ ਆ ਜੀ। ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ, ਜਿੱਥੇ ਭਾਈ ਮੱਖਣ ਸ਼ਾਹ ਲੁਬਾਣੇ ਨੇ ਕਿਹਾ ਗੁਰ ਲਾਧੋ ਰੇ, ਉਸ ਮਹਾਨ ਧਰਤੀ ਦਾ ਬੱਚਾ ਇਹ। ਗੁਰਦੁਆਰਾ ਸਾਹਿਬ ਦੇ ਲਾਗੇ ਹੀ ਘਰ ਹੈ ਇਹਦਾ।
ਬਾਬੇ ਬਕਾਲੇ। ਸੋ ਮਹਾਰਾਜ ਕਿਰਪਾ ਕਰਨ, ਇਸ ਬੱਚੇ ਨੇ ਕੇਸ ਦਾੜ੍ਹੇ ਰੱਖਿਆ ਜੀ ਇੱਥੇ ਆ ਕੇ।
गुहार, एक धर्म को बचाने की गुरु से की बोले गुरु
ਸਾਡੇ ਵੱਲੋਂ ਦਸਤਾਰ ਲੰਗਰ ਲਾਇਆ ਗਿਆ ਅਨੰਦਪੁਰ ਸਾਹਿਬ। ਇਸ ਬੱਚੇ ਨੂੰ ਅਸੀਂ ਹੁਣ ਦਸਤਾਰ ਦੇ ਰਹੇ ਹਾਂ। ਪਹਿਲਾਂ ਮੇਰੇ ਕੋਲ ਆਇਆ ਸੀ,
हम शीश वार देंगे हिंदुओं के
ਅਰਦਾਸ ਕਰਕੇ ਆ। ਇਹ ਕਹਿੰਦਾ ਠੀਕ ਹੈ ਜੀ। ਹੁਣ ਫੇਰ ਆਇਆ, ਮੈਂ ਕਹਿੰਦਾ ਜੀ ਕੇਸ ਰੱਖ ਲਏ ਆ। ਮੈਂ ਧੰਨਵਾਦ। ਸੋ ਆਓ ਸੰਗਤ ਜੀ,
मज़हब की आजादी पे करके दावेदारियां, रोपड़ के पास दी गई थी गिरफ्तारियां, गिरफ्तारियां। फिर दिल्ली कोतवाली वो सदर में कैद थे।
ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਕੇਸਗੜ੍ਹ ਸਾਹਿਬ ਤਖਤ ਆ।
फिर दिल्ली कोतवाली वो सदर में कैद थे। हजारों लाखों लोग उस नदर में कैद थे। उस नूर ने तो दिल्ली को पुरनूर कर दिया, शहादतों ने चांदनी से चौक भर दिया।
ਇਹ ਬੱਚੇ ਨੇ ਖੰਡੇ ਬਾਟੇ ਦਾ ਅੰਮ੍ਰਿਤ ਛਕਿਆ ਜੀ ਅੱਜ 29 ਨਵੰਬਰ 2025 ਨੂੰ। ਮਹਾਰਾਜ ਦੀ ਬੜੀ ਕਿਰਪਾ ਹੋਈ, ਕੇਸ ਵੀ ਰੱਖੇ ਹੋਏ ਆ, ਖੰਡੇ ਬਾਟੇ ਦਾ ਅੰਮ੍ਰਿਤ ਛਕਿਆ।
तलक जो छल फरेब एक ऐसा पाप हो गया
ਸਾਡੇ ਵੱਲੋਂ ਦਸਤਾਰਾਂ ਸਜਾਇਆ ਗਿਆ ਇਹਨੂੰ,
एक मरहला शुरू जो में हुआ, उसका मुकाम रकाब में हुआ।
ਗੁਰੂ ਮਹਾਰਾਜ ਕਿਰਪਾ ਕਰਨ, ਇਹਦੀ ਸਿੱਖੀ ਕੇਸਾਂ ਵਾਹਿਗੁਰੂ ਜੀ ਕਾ ਖਾਲਸਾ, ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
गुरु के सारा कुछ
ਸਾਧ ਸੰਗਤ ਜੀ, ਸਤਿਗੁਰਾਂ ਦੀ ਮਹਾਨ ਕਿਰਪਾ ਨਾਲ ਸ੍ਰੀ ਅਨੰਦਪੁਰ ਸਾਹਿਬ ਦੀ ਮਹਾਨ ਪਵਿੱਤਰ ਧਰਤੀ ਤੇ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ।
गुरु ने
ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ। ਸਾਡੇ ਕੋਲ ਇੱਕ ਭੈਣ ਆਈ ਆ।
जैता जी शीस लेके उसी ओर चल दिए, उसी ओर चल दिए।
ਕੀ ਨਾਂ ਜੀ ਤੁਹਾਡਾ? ਕਿੱਥੋਂ? ਭੈਣੀ ਤੋਂ।
9 साल के गोबिंद से करार किए आनंदपुर संस्कार
ਅੱਛਾ। ਤੇ ਇਹਨੂੰ ਦਮਾਲਾ ਸਜਾਇਆ ਗਿਆ। ਉਹ ਦਮਾਲਾ ਕਿਵੇਂ ਸਜਾਇਆ ਗਿਆ? ਇਹ ਜਦੋਂ ਸਾਡੇ ਕੋਲ ਆਏ, ਇਹ ਕਹਿੰਦੀ ਮੈਂ ਦਮਾਲਾ ਸਜਾਉਣਾ। ਮੈਂ ਕਿਹਾ ਭੈਣੇ, ਵੀ ਅਸੀਂ ਉਹਨੂੰ ਦਮਾਲਾ ਸਜਾਉਂਦੇ
के लिए जो गुरु शहीद हो गए, फिर हर मजहब के लोग ही मुरीद हो गए।
ਇਹ ਅਰਦਾਸ
जो धर्म की हिफाजतों में शीश दे गए, वो नफरतों को अमन की आशीष दे नौवां महला अपने गुर
ਤਖਤ ਸਾਹਿਬ ਤੇ ਦੇਗ ਦੀ ਪਰਚੀ ਵੀ ਨਾਲ ਲੈ ਕੇ ਆਏ, ਜਿਹੜੀ ਦੇਗ ਕਰਾ ਕੇ ਆਏ ਵੀ ਮਹਾਰਾਜ, ਮੈਂ ਦਮਾਲਾ ਸਜਾਉਣ ਲੱਗੀ ਗੁਰੂ ਕਲਗੀ ਵਾਲਿਆ, ਤੂੰ ਮੇਰੇ ਤੇ ਰਹਿਮਤ ਕਰੀਂ। ਪੱਕੇ ਤੌਰ ਤੇ ਇਹ ਭੈਣ ਨੇ ਦਮਾਲਾ ਸਜਾਇਆ। ਸੋ ਨਾਲ ਇਹਨੂੰ ਦਸਤਾਰ ਅਸੀਂ ਦਿੱਤੀ ਵੀ ਆ, ਸਨਮਾਨ ਵਜੋਂ ਸ਼ੀਲਡ ਜਿਹੜੀਆਂ ਬਣਾਈਆਂ ਸ਼ਹੀਦਾਂ ਦੀਆਂ, ਉਹ ਵੀ ਦੇ ਰਹੇ ਆ। ਸਤਿਗੁਰ ਕਿਰਪਾ ਕਰਨ। ਆਓ ਭੈਣ ਜੈਕਾਰਾ ਲਾਓ ਜੀ, ਸਾਰਿਆਂ ਨਾਲ
से गाथा लिखाई है, सब मिलके दे रहे हैं जो आदर तो देखिए।
ਪਾਤਸ਼ਾਹ ਕਿਰਪਾ ਕਰਨ, ਐਵੇਂ ਸੇਵਾ ਲੈਂਦੇ ਰਹਿਣ ਜੀ। ਸ਼ਹੀਦਾਂ ਦੀ ਧਰਤੀ ਤੇ ਆਏ ਸੰਗਤ ਨੂੰ ਬੇਨਤੀ ਆ, ਆਓ ਸਾਬਤ ਸੂਰਤ ਹੋਵੋ, ਗੁਰੂ ਵਾਲੇ ਬਣ ਕੇ ਜਾਓ, ਮੁੜ ਮੁੜ ਕੇ ਇਹ ਜ਼ਿੰਦਗੀ ਨਹੀਂ ਮਿਲਣੀ। ਇੱਕ ਅਰਦਾਸ ਹਮੇਸ਼ਾ ਹੀ ਬੇਨਤੀ ਕਰਦਾ ਕਿ ਸਾਧ ਸੰਗਤ ਜੀ, ਇਹ 350 ਸਾਲਾ, ਅੱਗੇ 400 ਸਾਲਾ ਵੀ ਮਨਾਇਆ ਜਾਣਾ।
ਉਹ ਮਨਾਇਆ ਜਾਣਾ ਹੈ, ਪਰ ਉਦੋਂ ਆਪਾਂ ਹੋਣਾ ਕਿ ਨਹੀਂ ਹੋਣਾ, ਇਹ ਕੋਈ ਪਤਾ ਨਹੀਂ। ਹੁਣ ਦੀ ਉਮਰ 'ਚ 50 ਸਾਲ ਐਡ ਕਰ ਲਓ, ਕਿਉਂਕਿ ਇਹ 350 ਸਾਲ ਆ, 50 ਸਾਲ ਨੂੰ 400 ਸਾਲਾ ਮਨਾਇਆ ਜਾਣਾ, ਉਹ ਵੀ ਇੱਥੇ ਹੀ ਮਨਾਇਆ ਜਾਣਾ। ਪਰ ਉਹ ਤੱਕ ਕਈ ਮਰ ਚੁੱਕੇ ਹੋਣੇ ਆ, ਕਈ ਬੁੱਢੇ ਹੋ ਚੁੱਕੇ ਹੋਣੇ ਆ, ਬਿਲਕੁਲ ਕੋਈ ਕੋਈ ਹੋਏਗਾ ਜਿਹਦੀ ਉਮਰ ਹੋਵੇ। ਸੋ ਗੁਰੂ ਕੇ ਪਿਆਰਿਓ, ਆਪਣੀ ਉਮਰ ਨੂੰ ਕਲੰਕ ਨਾ ਲਾਈਏ, ਸੋ ਆਪਣੀ ਜ਼ਿੰਦਗੀ ਨੂੰ ਕਲੰਕ ਨਾ ਲਾਈਏ, ਸਾਬਤ ਸੂਰਤ ਹੋ ਕੇ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਇਹ ਜੀਵਨ ਸਫਲ ਕਰੀਏ, ਤਾਂ ਹੀ ਸ਼ਤਾਬਦੀ ਮਨਾਈ ਸਫਲ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।